ਲਗਾਤਾਰ ਅਧਿਆਪਕਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਤੇ ਜਿਸ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਹਮਾਇਤ ਕੀਤੀ ਤੇ ਉੱਥੇ ਹੀ ਲਾਠੀ ਚਾਰਜ ਹੈ ਜਿਹੜਾ ਕਿ ਕਿਸਾਨਾਂ ਅਤੇ ਅਧਿਆਪਕਾਂ ਦੇ ਉੱਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਰ ਦਿੱਤਾ ਗਿਆ। ਤੇ ਇਸ ਤੋਂ ਬਾਅਦ ਹੁਣ BKU ਯਾਨੀ ਕਿ ਉਗਰਾਹਾਂ ਯੂਨੀਅਨ ਭੜਕਦੀ ਹੋਈ ਨਜ਼ਰ ਆ ਰਹੀ ਹੈ ਤੇ ਜਿਸ ਤੋਂ ਬਾਅਦ ਅੱਜ ਵੱਡਾ ਪ੍ਰਦਰਸ਼ਨ ਹੈ ਜਿਹੜਾ ਕਿ ਜੋਗਿੰਦਰ ਉਗਰਾਹਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ ਤੇ ਉੱਥੇ ਹੀ ਕਿਸਾਨ ਜਥੇਬੰਦੀਆਂ ਮੁੜ ਇਕੱਤਰ ਨਜ਼ਰ ਆ ਰਹੀਆਂ ਨੇ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਲਗਾਤਾਰ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਤੇ ਜਿਸ ਦੇ ਦੌਰਾਨ ਉੱਥੇ ਹੀ ਜੋ ਮੀਟਿੰਗ ਦੇ ਵਿੱਚ ਹੋਇਆ ਤੇ ਉੱਥੇ ਹੀ ਜੋ ਕੱਲ ਕਿਸਾਨ ਜਥੇਬੰਦੀਆਂ ਦੇ ਨਾਲ ਅਤੇ ਅਧਿਆਪਕਾਂ ਦੇ ਨਾਲ ਲਾਠੀ ਚਾਰਜ ਤੱਕ ਕੀਤਾ ਗਿਆ, ਉਸ ਨੂੰ ਲੈ ਕੇ ਹੁਣ ਉਗਰਾਹਾਂ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਪਲਟਵਾਰ ਕੀਤਾ ਜਾ ਰਿਹਾ ਹੈ। ਆਓ ਤੁਹਾਨੂੰ ਸੁਣਾਉਂਦੇ ਆ ਹੋਰ ਉਹਨਾਂ ਦਾ ਕੀ ਕੁਝ ਕਹਿਣਾ ਹੈ।
ਪ੍ਰਤਾਪ ਸਿੰਘ ਕੈਰੋਂ ਕਹਿੰਦਾ ਹੁੰਦਾ ਕਿ ਮੈਂ ਮੁੱਖ ਮੰਤਰੀ ਆ ਤੇ ਹੈਗਾ ਮੈਂ ਜੱਟ ਆਂ। ਜੱਟ ਤਾਂ ਸੁਹਾਗੇ ਦੇ ਮਾਨ ਨਹੀਂ, ਕਹਿੰਦਾ ਹੁਣ ਤਾਂ ਮੈਂ ਮੁੱਖ ਮੰਤਰੀ ਆ। ਫਿਰ ਬਈ ਉਹ ਜੱਟ ਹੈ ਹੁਣ ਭਗਵੰਤ ਮਾਨ। ਦੇਖ ਮਿੱਤਰਾ, ਅਸੀਂ ਹੇਠਲੇ ਦਰਜੇ ਦੇ ਲੋਕ ਹਾਂ, ਸਮਾਜ ਦੇ ਲਤਾੜੇ ਹੋਏ ਲੋਕ ਹਾਂ, ਜਿਨ੍ਹਾਂ ਦੀ ਕਿਤੇ ਕੋਈ ਸੱਦ ਪੁੱਛ ਨਹੀਂ, ਅਸੀਂ ਉਹ ਲੋਕ ਹਾਂ। ਅਸੀਂ ਵੱਡੇ ਲੋਕਾਂ ਨੂੰ ਰੜਕਦੇ ਹਾਂ, ਅਸੀਂ ਅਫਸਰਾਂ ਨੂੰ ਰੜਕਦੇ ਹਾਂ, ਕਿਉਂਕਿ ਸਾਡੀਆਂ ਜਦੋਂ ਤੁਸੀਂ ਕੋਠੜੀਆਂ ਦੇਖਦੇ ਹੋ ਨਾ ਛਾਪਾਮਾਰੀ 'ਚ, ਬਾਹਰ ਨਿਕਲ ਕੇ ਤਾਂ ਕਹਿੰਦੇ ਹੋ ਵੀ ਨੰਗ ਜੱਟ ਪੰਜਾਬ ਦਾ ਪ੍ਰਧਾਨ ਬਣਿਆ ਫਿਰਦਾ। ਕਿੱਲਾ ਸਾਲੇ ਕੋਲੇ ਡੇਢ ਹੈ, ਸਟੇਜਾਂ ਤੇ ਕਿਵੇਂ ਭਾਸ਼ਣ ਕੱਢਦਾ ਬਾਂਹ ਮਾਰ ਮਾਰ ਕੇ। ਕਿੱਲਿਆਂ ਨੇ ਨਹੀਂ ਭਾਸ਼ਣ ਦੇਣਾ, ਨਾ ਕਿੱਲੇ ਬਾਂਹ ਕੱਢਦੇ ਆ, ਕਿੱਲੇ ਤਾਂ ਜੇਬ ਚੋਂ ਨੋਟ ਕੱਢਦੇ ਆ। ਤੇ ਅਸੀਂ ਭੁੰਜੇ ਡਿੱਗਣ ਵਾਲੇ ਬੰਦੇ ਤਾਂ ਜੇਬ ਛਿੱਤਰ ਕੱਢਦੇ ਆ। ਤੇ ਸਾਡੇ ਕੋਲ ਤਾਂ ਮਿੱਤਰਾ ਛਿੱਤਰ ਹੈ। ਅਸੀਂ ਬਾਹਰ ਆ ਕਿ ਅੰਦਰ ਆ। ਜੇ ਭਲਾ ਚੂਹੇ ਨੂੰ ਇਹ ਨਹੀਂ ਪਤਾ ਵੀ ਬਿੱਲੀ ਮੇਰੀ ਕੀ ਲੱਗਦੀ ਹੈ, ਤਾਂ ਬਹੁਤ ਵੱਡਾ ਭੁਲੇਖੇ 'ਚ ਹੈ। ਤੁਸੀਂ ਕਹਿੰਦੇ ਵੀ ਬਰਾਬਰ ਦੀ ਸਰਕਾਰ ਚਲਾਉਂਦੇ ਨੇ ਇਹ। ਠੀਕ ਹੈ ਇਹ ਕਿ ਅਸੀਂ ਸਿਰ ਜੋੜਦੇ ਹਾਂ ਜਦੋਂ ਵੱਡੀਆਂ ਸਰਕਾਰਾਂ ਨੂੰ ਫੈਸਲੇ ਬਦਲਣੇ ਪੈ ਜਾਂਦੇ ਆ, ਹਾਂ ਚੱਲ, ਵੱਡੀ ਤਾਕਤਾਂ ਖਿੰਡੇ ਹੋਏ ਆ, ਉਦੋਂ ਤੁਹਾਡੀਆਂ ਪੁੱਗਦੀਆਂ ਨੇ ਬਾਈ, ਕਰ ਲਓ ਪਾਵਰਾਂ। ਬਹੁਤੀਆਂ ਗੱਲਾਂ ਸਰਕਾਰ ਸਿਖਾਉਂਦੀ ਆ, ਸਾਡੇ ਸਮਝ ਨਹੀਂ ਆਉਂਦੀਆਂ ਬਾਈ। ਜਦੋਂ ਪੜਾਕ ਦੇ ਕੇ ਸਾਡੇ ਸਿਰ 'ਚ ਵੱਜਦੀ ਆ, ਫਿਰ ਦੂਜਾ ਦੂਜੇ ਨੂੰ ਕਹਿੰਦਾ ਵੀ ਹੁਣ ਤਾਂ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਇਸ ਕਰਕੇ ਜਿਹੜੀ ਇਹ ਗੱਲ ਕਹੀ ਜਾ ਰਹੀ ਹੈ ਕਿ ਤੁਸੀਂ ਹਰੇਕ ਦੇ ਮਸਲੇ 'ਚ ਟੰਗ ਅੜਾਉਂਦੇ ਹੋ, ਮਾਨ ਸਾਹਿਬ, ਅਸੀਂ ਤੁਹਾਨੂੰ ਇਹ ਪੁੱਛਣਾ ਚਾਹੁੰਦੇ ਹਾਂ, ਤੁਸੀਂ ਸਾਨੂੰ ਇੱਕ ਗਿਣਾ ਦਿਓ ਜਿਹੜੀ ਜਥੇਬੰਦੀ ਦੀ ਅਸੀਂ ਮਦਦ ਤੇ ਗਏ ਹੋਈਏ ਤੇ ਉਹ ਜਥੇਬੰਦੀ 'ਚ ਮਜ਼ਦੂਰਾਂ ਤੇ ਕਿਸਾਨਾਂ ਦੇ ਬੱਚੇ ਨਾ ਹੋਣ। ਕੋਈ ਇੱਕ ਜਥੇਬੰਦੀ ਗਿਣਾ ਦਿਓ ਜਿਹਦੇ 'ਚ ਅੰਬਾਨੀਆਂ ਤੇ ਅਡਾਨੀਆਂ ਦੇ ਬੰਦੇ ਨੇ, ਅਸੀਂ ਮਾਫੀ ਮੰਗਾਂਗੇ ਪੱਲੂ ਪਾ ਕੇ। ਫੌਜ ਦੇ ਵਿੱਚ ਸਾਡੇ ਬੰਦੇ, ਪੁਲਿਸ ਦੇ ਵਿੱਚ ਸਾਡੇ ਬੰਦੇ, ਬਿਜਲੀ ਮੁਲਾਜ਼ਮਾਂ ਦੇ ਵਿੱਚ ਸਾਡੇ ਮੁੰਡੇ, ਰੋਡਵੇਜ਼ ਦੇ ਵਿੱਚ ਸਾਡੇ ਮੁੰਡੇ, ਅਧਿਆਪਕ ਸਾਡੇ ਮੁੰਡੇ, ਠੇਕਾ ਮੁਲਾਜ਼ਮ ਰੱਖੇ ਨੇ ਉਹ ਵੀ ਸਾਡੇ, ਸੰਤਾਂ ਦੇ ਵਿੱਚ ਮਜ਼ਦੂਰ ਰੱਖੇ ਨੇ ਉਹ ਵੀ ਸਾਡੇ। ਅਸੀਂ ਮਾਪੇ ਆ ਬਈ, ਪੇਰੈਂਟਸ ਜਮਾਤ ਆ, ਕਿਉਂ ਨਾ ਜਾਵਾਂਗੇ, ਕਿਉਂ ਨਾ ਕਰੀਏ ਮਦਦ, ਕਿਉਂ ਨਾ ਦਈਏ ਦਾਖਲ? ਫਿਰ ਤੁਸੀਂ ਕਹਿਣਾ ਵੀ ਇਹ ਤਾਂ ਸੱਸ ਨੂੰਹ ਦੇ ਰੌਲੇ 'ਚ ਹੀ ਵਗ ਜਾਂਦੇ ਨੇ। ਬਿਲਕੁਲ ਠੀਕ ਹੈ, ਸਮਾਜਿਕ ਬੰਦੇ ਆ, ਸੱਸ ਨੂੰਹਾਂ ਲੜਦੀਆਂ ਨੇ। ਜੇ ਇੱਕ ਬੰਦਾ ਜਾ ਕੇ ਦੋਨਾਂ ਨੂੰ ਕਹਿ ਦਿੰਦਾ, ਭੈਣੇ ਤੁਹਾਡੇ ਲੜਨ ਨਾਲ ਤੁਹਾਡੇ ਘਰ ਦਾ ਕਿੰਨਾ ਨੁਕਸਾਨ ਹੁੰਦਾ, ਤੁਸੀਂ ਜੇ ਸੌਖੇ ਰਹੋਗੇ, ਰਲੇ ਰਹੋਗੇ ਆਪਸ ਵਿੱਚ, ਤੁਹਾਡਾ ਕਿੰਨਾ ਫਾਇਦਾ ਹੁੰਦਾ। ਤੇਰਾ ਕੀ ਨੁਕਸਾਨ ਆ ਬਈ, ਤੇਰਾ ਢਿੱਡ ਪੀੜ ਕਾਹਤੋਂ ਹੁੰਦੀ ਹੈ? ਜੇ ਕਿਸੇ ਘਰ ਦਾ ਕਲੇਸ਼ ਮਿਟਾਉਣ ਦੀ ਖਾਤਰ ਬੰਦਾ ਜਾ ਕੇ ਸਾਡੇ ਦੋ ਬੰਦਿਆਂ ਨੂੰ ਸਮਝਾ ਕੇ ਕੋਈ ਸਮਝੌਤਾ ਕਰਾ ਹੁੰਦਾ, ਮਾੜਾ ਕੀ ਹੈ? ਕੁੜੀਆਂ ਛੱਡੀਆਂ ਨੇ, ਕੋਈ 2 ਮਹੀਨੇ ਵਿਆਹ ਕੇ ਛੱਡਤੀ, ਕੋਈ ਮਹੀਨਾ ਵਿਆਹ ਕੇ ਛੱਡਤੀ, ਕੋਈ 2 ਬੱਚਿਆਂ ਤੋਂ ਬਾਅਦ ਵੀ ਛੱਡਤੀ, ਘਰੋਂ ਬਾਹਰ ਕੱਢਤਾ। ਤੁਹਾਡੇ ਕਾਨੂੰਨ ਨੇ ਕਦੇ ਉਹਨਾਂ ਨੂੰ ਸਜ਼ਾ ਤਾਂ ਦਿੱਤੀ ਨਹੀਂ ਬਈ। ਦੱਸ ਦਿਓ ਤੁਹਾਡਾ ਕੀ ਕਾਨੂੰਨ ਕਹਿੰਦਾ ਹੁਣ ਤੱਕ ਤੁਸੀਂ ਸਰਕਾਰ ਚੋਂ? ਇਹ ਸਮਾਜਿਕ ਮਸਲਿਆਂ ਨੂੰ ਜਥੇਬੰਦਕ ਤਾਣਾ ਬਾਣੇ ਦੇ ਵਿੱਚੋਂ ਆਗੂਆਂ ਨੇ ਹੀ ਸੁਲਝਾਉਣਾ ਹੁੰਦਾ।
ਇਹ ਹੁਣ ਜਿਹੜਾ ਇਹਨੇ ਹੁਣ ਰਾਹ ਫੜਿਆ ਹੋਇਆ, ਕਿਸਾਨ ਜਥੇਬੰਦੀਆਂ ਤਾਂ ਪਹਿਲਾਂ ਤਾਂ ਇਹਦਾ ਇਹ ਸੀ ਵੀ ਗੱਲਬਾਤ 'ਚ ਸੱਦ ਲਓ, ਸਾਰੀ ਮੰਗਾਂ ਮੰਨ ਲਓ, ਨਾ ਕਹਿਣੇ ਨਹੀਂ ਕਿਸੇ ਨੂੰ। ਇੱਕ ਦਿਨ ਅਸੀਂ ਪਹਿਲੀ ਮੀਟਿੰਗ 'ਚ ਗਏ, ਮਾਨ ਸਾਹਿਬ ਤੁਹਾਡੇ ਯਾਦ ਹੋਣਾ ਕਿਉਂਕਿ ਤੁਸੀਂ ਸੁਣ ਰਹੇ ਹੋ ਮੇਰੀ ਭਾਸ਼ਣ ਨੂੰ। ਤੁਹਾਡੇ ਪਹਿਲੀ ਮੀਟਿੰਗ ਦੇ ਵਿੱਚ ਅਸੀਂ ਕਿਹਾ ਸੀ, ਮਾਨ ਸਾਹਿਬ ਗੱਲ ਓਨੀ ਕਰਿਓ ਜਿੰਨੀ ਪੂਰੀ ਕਰ ਦੋ, ਕਢਾ ਲਓ ਮਿੰਟਸ ਕਢਾ ਲਓ। ਤੁਸੀਂ ਕਿਹਾ ਠੀਕ ਹੈ, ਗੱਲ ਓਨੀ ਹੋਊ ਜਿੰਨੀ ਪੂਰੀ ਕਰਦਾ। ਮੁਕਤਸਰ ਜ਼ਿਲ੍ਹੇ ਦੇ ਵਿੱਚ ਨਰਮੇ ਦੇ ਮਾਮਲੇ ਦੀ ਗੱਲ ਆਪਣੀ ਤੈਅ ਹੋਈ ਸੀ ਬਾਈ, 2022 ਚ ਹੋਈ ਸੀ ਨਾ, ਦਸੰਬਰ ਮਹੀਨੇ 'ਚ ਹੋਈ ਸੀ। ਨਰਮਾ ਬਾਹਿਆ ਗਿਆ ਸੀ, ਕਣਕ ਬੀਜ ਗਈ ਸੀ। ਟੋਟਲ ਨਰਮੇ ਦਾ ਮੁਆਵਜ਼ਾ 8000 ਦੇ ਹਿਸਾਬ ਨਾਲ ਕਰਕੇ 60% ਦੀ ਸਹਿਮਤੀ ਬਣੀ ਸੀ। ਦੱਸ ਦੇ ਕਿੱਥੇ ਦਿੱਤਾ?